ਵਿਦੇਸ਼ਾਂ ਦੇ ਵਿੱਚ ਪੰਜਾਬੀਆਂ ਦੀ ਚੜ੍ਹਤ ਹੋਰ ਮਕਬੂਲ ਹੁੰਦੀ ਜਾ ਰਹੀ ਹੈ। ਇਸ ਦੀ ਉਦਾਹਰਨ ਨੇ ਪਰਮਿੰਦਰ ਸਿੰਘ ਭੱਟੀ। ਪਰਮਿੰਦਰ ਸਿੰਘ ਭੱਟੀ ਅਮਰੀਕਾ ਦੇ ਵਾਸ਼ਿੰਗਟਨ ਵਿੱਚ ਕਿੰਗ ਕਾਉਂਟੀ ਦੀਆਂ ਚੋਣਾਂ ਵਿੱਚ ਖੜੇ ਨੇ। ਕਿੰਗ ਕਾਉਂਟੀ ਹਸਪੀਟਲ ਕਮਿਸ਼ਨ ਦੀ ਇਲੈਕਸ਼ਨ ਦੇ ਵਿੱਚ ਡਿਵੀਜ਼ਨ ਨੰਬਰ ਇੱਕ ਤੋਂ ਪਰਮਿੰਦਰ ਸਿੰਘ ਭੱਟੀ ਨੇ ਆਪਣੀ ਦਾਅਵੇਦਾਰੀ ਪੇਸ਼ ਕੀਤੀ ਹੈ। ਪਰਮਿੰਦਰ ਸਿੰਘ ਭੱਟੀ ਦਾ ਕਹਿਣਾ ਹੈ ਕਿ ਜੇਕਰ ਪੰਜਾਬੀ ਮੂਲ ਦੇ ਨਾਲ ਨਾਲ ਬਾਕੀ ਮੂਲ ਦੇ ਲੋਕ ਵੀ ਉਹਨਾਂ ਦਾ ਸਾਥ ਨਿਭਾਉਂਦੇ ਨੇ ਤਾਂ ਉਹ ਪੰਜਾਬੀਆਂ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਇੱਕ ਵਾਰ ਮੁੜ ਤੋਂ ਉੱਚਾ ਕਰ ਦੇਣਗੇ। ਪਰਮਿੰਦਰ ਸਿੰਘ ਭੱਟੀ ਹਸਪੀਟਲ ਕਮਿਸ਼ਨ ਦੀ ਚੋਣਾਂ ਵਿੱਚ ਡਿਵੀਜ਼ਨ ਨੰਬਰ ਇੱਕ ਤੋਂ ਸੀਟ ਦੇ ਦਾਅਵੇਦਾਰ ਨੇ, ਤਾਂ ਉੱਥੇ ਹੀ ਹਰ ਕਮਿਊਨਿਟੀ ਦੇ ਲੋਕ ਉਹਨਾਂ ਦੇ ਹੱਕ ਵਿੱਚ ਵੀ ਖੜਦੇ ਨਜ਼ਰ ਆਏ ਨੇ, ਚਾਹੇ ਉਹ ਹਿੰਦੂ ਹੋਣ, ਚਾਹੇ ਮੁਸਲਮਾਨ, ਚਾਹੇ ਸਿੱਖ ਜਾਂ ਫਿਰ ਕੋਈ ਹੋਰ ਵੀ ਕਮਿਊਨਿਟੀ ਹੋਵੇ। ਪਰਮਿੰਦਰ ਸਿੰਘ ਭੱਟੀ ਦਾ ਕਹਿਣਾ ਹੈ ਕਿ ਇੱਥੋਂ ਤੱਕ ਕਿ ਦੂਜੇ ਦੇਸ਼ਾਂ ਦੀਆਂ ਕਮਿਊਨਿਟੀ ਵੀ ਉਹਨਾਂ ਦੇ ਸਹਿਯੋਗ ਦੇ ਰਹੇ ਨੇ, ਕਿਉਂਕਿ ਇੱਕ ਇਮੀਗ੍ਰੈਂਟ ਹੀ ਦੂਜੇ ਇਮੀਗ੍ਰੈਂਟ ਦਾ ਦੁੱਖ ਸਮਝਦਾ। ਇਸ ਦੇ ਲਈ ਪਰਮਿੰਦਰ ਸਿੰਘ ਭੱਟੀ ਦੀ ਦਾਅਵੇਦਾਰੀ ਉੱਤੇ ਲੋਕ ਉਹਨਾਂ ਦਾ ਸਹਿਯੋਗ ਦੇ ਰਹੇ ਨੇ। ਇਸੇ ਦੇ ਲਈ ਪਰਮਿੰਦਰ ਸਿੰਘ ਭੱਟੀ ਗੁਰਦੁਆਰਾ ਸਿੰਘ ਸਭਾ ਰੈਂਟਨ ਦੇ ਵਿੱਚ ਪਹੁੰਚੇ ਅਤੇ ਲੋਕਾਂ ਨੂੰ ਉੱਥੇ ਆ ਕੇ ਵੀ ਵੋਟਾਂ ਪਾਉਣ ਦੀ ਅਪੀਲ ਕੀਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਸ਼ਿੰਗਟਨ ਸਟੇਟ ਦੀ ਕਿੰਗ ਕਾਉਂਟੀ ਤੋਂ ਮੈਂ ਡਿਸਟ੍ਰਿਕਟ ਨੰਬਰ ਇੱਕ ਤੋਂ position number four as a public hospital commissioner run ਕਰ ਰਿਹਾ। ਮੇਰੀ ਸਾਰੀ ਕਮਿਊਨਿਟੀਆਂ ਦੇ ਅੱਗੇ ਰਿਕੁਐਸਟ ਹੈ ਕਿ ਵੱਧ ਤੋਂ ਵੱਧ ਵੋਟਾਂ ਪਾਓ। ਵੋਟਾਂ ਤੁਹਾਡੇ ਘਰਾਂ 'ਚ ਆ ਚੁੱਕੀਆਂ। ਸਾਰੇ ਸੱਜਣ ਜਿਹੜੇ ਹੈਗੇ ਆ ਸਾਥ ਦੇ ਰਹੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਰੀਆਂ ਕਮਿਊਨਿਟੀਆਂ ਦਾ ਬਹੁਤ ਬਹੁਤ ਧੰਨਵਾਦ, ਖਾਸ ਕਰਕੇ ਜਿਹੜੀਆਂ ਕਮਿਊਨਿਟੀਆਂ ਪੂਰਾ ਜ਼ੋਰ ਲਾ ਰਹੀਆਂ ਨੇ ਇਸ ਇਲੈਕਸ਼ਨ ਦੇ ਵਿੱਚ। ਜਿਹੜੀ ਆਪਣੀ ਮੁਸਲਿਮ ਕਮਿਊਨਿਟੀ ਹੈ ਪਾਕਿਸਤਾਨ ਤੋਂ, ਉਹਨਾਂ ਦੀ ਜਿਹੜੀਆਂ ਮਸਜਿਦ ਨੇ ਸਾਰਾ ਸਾਥ ਦੇ ਰਹੀਆਂ, ਸਿੱਖ ਸਿੱਖ ਗੁਰਦੁਆਰੇ ਸਾਰਾ ਸਾਥ ਦੇ ਰਿਹਾ, ਹਿੰਦੂ ਟੈਂਪਲ ਜਿਹੜੇ ਸਾਡੇ ਹੈਗੇ ਉਹ ਸਾਰੇ ਸਾਥ ਦੇ ਰਹੇ ਆ, ਨੇਪਾਲੀਜ਼ ਟੈਂਪਲ ਜਿਹੜੇ ਹੈਗੇ ਉਹ ਵੀ ਸਾਥ ਦੇ ਰਹੇ ਆ, ਔਰ ਜਿਹੜੀਆਂ ਅਫਰੀਕਨ ਔਰ ਯੂਕਰੇਨੀਅਨ ਔਰ ਅਫਗਾਨੀ ਜਿਹੜੀਆਂ ਹੈਗੀਆਂ ਚਰਚ ਨੇ ਜਿਹੜੀਆਂ ਉਹਨਾਂ ਦੀਆਂ, ਉਹ ਵੀ ਸਾਰੇ ਸਾਥ ਦੇ ਰਹੇ ਆ। ਸੋ ਸਾਰੀਆਂ ਕਮਿਊਨਿਟੀਆਂ ਦਾ ਬਹੁਤ ਬਹੁਤ ਧੰਨਵਾਦ ਇਸ ਇਲੈਕਸ਼ਨ ਦੇ ਵਿੱਚ ਸਾਥ ਦੇਣ ਲਈ। ਤੇ ਹੁਣ ਸਾਰਿਆਂ ਅੱਗੇ ਰਿਕੁਐਸਟ ਹੈ ਕਿ ਜਿਹੜਾ ਇਲੈਕਸ਼ਨ ਡੇਟ ਜਿਹੜੀ ਹੈਗੀ ਹੈ ਤਿੰਨ ਅਗਸਤ ਹੈ, ਤੇ ਉਸ ਤੋਂ ਪਹਿਲਾਂ ਪਹਿਲਾਂ ਜਿਹੜੀਆਂ ਵੋਟਾਂ ਤੁਹਾਡੇ ਘਰਾਂ ਦੇ ਵਿੱਚ ਆ ਚੁੱਕੀਆਂ, ਬੈਲਟ ਪੇਪਰ ਆ ਚੁੱਕੇ ਆ, ਤੁਸੀਂ ਜਲਦੀ ਤੋਂ ਜਲਦੀ ਵੋਟਾਂ ਇਹਨਾਂ ਨੂੰ ਤੁਸੀਂ ਮੇਲ ਕਰੋ ਔਰ ਜਿਹੜੇ ਹੈਗੇ ਕਿੰਗ ਕਾਉਂਟੀ ਦੇ ਜਿਹੜੇ ਆਫਿਸਿਸ ਨੇ ਉਹਨਾਂ ਦੇ ਵਿੱਚ ਜਾ ਕੇ ਡਰੋਪ ਕਰੋ। ਜੇਕਰ ਤੁਸੀਂ ਨਹੀਂ ਕਰ ਸਕਦੇ ਕਿਸੇ ਵਜ੍ਹਾ ਕਰਕੇ, ਤਾਂ ਤੁਸੀਂ ਨੇੜੇ ਦੇ ਆਪਣੇ ਗੁਰਦੁਆਰਾ ਸਾਹਿਬ ਵਿੱਚ ਵੋਟਾਂ ਲਿਜਾ ਸਕਦੇ ਹੋ। ਉੱਥੋਂ ਅਸੀਂ ਤੁਹਾਡੇ ਕਿੰਗ ਕਾਉਂਟੀ ਦੇ ਆਫਿਸ ਦੇ ਵਿੱਚ ਪਹੁੰਚਦਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮਿੰਦਰ ਸਿੰਘ ਭੱਟੀ ਦੀ ਸਪੋਰਟ ਦੇ ਵਿੱਚ ਮੁਸਲਮਾਨ ਲੋਕ ਵੀ ਆ ਕੇ ਖੜੇ ਨੇ, ਹੋਰ ਕਮਿਊਨਿਟੀ ਦੇ ਲੋਕ ਵੀ ਆ ਕੇ ਨਾਲ ਖੜੇ ਨੇ ਤੇ ਕਿਹਾ ਕਿ ਉਹ ਬਾਕੀ ਲੋਕਾਂ ਤੱਕ ਸੁਨੇਹਾ ਪਹੁੰਚਾ ਰਹੇ ਨੇ ਕਿ ਪਰਮਿੰਦਰ ਸਿੰਘ ਭੱਟੀ ਉਹਨਾਂ ਨੂੰ ਵੋਟਾਂ ਪਾਈਆਂ ਜਾਣ ਅਤੇ ਉਹਨਾਂ ਨੂੰ ਜੇਤੂ ਕਰਾਰ ਦੇ ਕੇ ਕਿੰਗ ਕਾਉਂਟੀ ਹਸਪੀਟਲ ਕਮਿਸ਼ਨ ਚੋਣਾਂ ਦੇ ਵਿੱਚ ਇੱਕ ਸੀਟ ਦਿੱਤੀ ਜਾਵੇ।
ਜੀ, ਮੇਰਾ ਨਾਮ ਸ਼ਾਹਨਵਾਜ਼ ਹੈ।
ਕਾਮਨਲੀ ਲੋਕ ਮੈਨੂੰ ਸ਼ਾਹ ਜੀ ਕਹਿੰਦੇ ਨੇ ਔਰ ਇਸ ਗੁਰਦੁਆਰੇ 'ਚ ਕਾਫੀ ਫੈਮਿਲੀਅਰਿਟੀ ਮੇਰੀ ਔਰ ਮੈਂ ਫਾਊਂਡਰ ਹਾਂ ਸ਼ਰਧਾਲੂ ਆਰਗੇਨਾਈਜੇਸ਼ਨ, ਜਿਹੜੀ ਕਿ ਮੁਸਲਿਮ, ਪਾਕਿਸਤਾਨੀ ਮੁਸਲਿਮ ਔਰ ਸਿੱਖਸ ਫਰੈਂਡਸ਼ਿਪ ਆਰਗੇਨਾਈਜੇਸ਼ਨ ਹੈ, ਜਿਹੜੀ ਕਿ ਬ੍ਰਿਜਸ ਬ੍ਰਿਜਸ ਬਿਲਡ ਕਰਦੀ ਹੈ ਬਿਟਵੀਨ ਸਿੱਖਸ ਐਂਡ ਮੁਸਲਿਮਸ, ਔਰ ਅਸੀਂ ਇਨਵਾਈਟ ਕਰਨੇ ਹਾਂ ਸਿੱਖਾਂ ਨੂੰ ਪਾਕਿਸਤਾਨ ਆਉਣ ਲਈ। ਤੇ ਜਹਾਂ ਤੱਕ ਸਿੱਖ ਔਰ ਮੁਸਲਮਾਨ ਕਮਿਊਨਿਟੀ ਦਾ ਇੱਥੇ ਬਹੁਤ ਜ਼ਿਆਦਾ ਪਿਆਰ ਹੈ ਆਪਸ ਵਿੱਚ। ਔਰ ਜਿਸ ਵਕਤ ਸਾਨੂੰ ਪਤਾ ਚੱਲਾ ਕਿ ਪਰਮਿੰਦਰ ਭੱਟੀ ਸਾਹਿਬ ਹਸਪੀਟਲ ਦੀ ਆਰਗੇਨਾਈਜੇਸ਼ਨ ਵਿੱਚ ਆ ਰਹੇ ਨੇ, ਤੇ ਸਾਡੀ ਪੂਰੀ ਕਮਿਊਨਿਟੀ ਨੇ ਉਹਨਾਂ ਨੂੰ ਸਪੋਰਟ ਕੀਤਾ, ਸਭ ਮਸਜਿਦਾਂ ਨੇ ਉਹਨਾਂ ਨੂੰ ਸਪੋਰਟ ਕੀਤਾ। ਉਹਦੀ ਵਜ੍ਹਾ ਹੈ ਕਿ ਸਾਡੀ ਕਮਿਊਨਿਟੀ ਦਾ ਰਿਪਰੈਜ਼ੈਂਟੇਟਿਵ ਹੋਣਾ ਬਹੁਤ ਜ਼ਰੂਰੀ ਹੈ। ਔਰ ਨਾ ਸਿਰਫ ਇਹ ਕਿ ਉਹ ਸਿੱਖ ਹਨ ਜਾਂ ਪੰਜਾਬੀ ਨੇ, ਇਸ ਲਈ ਉਹ ਬੜੇ ਹਾਈ ਇੰਟੈਗ੍ਰਿਟੀ, ਬਹੁਤ ਕੈਰੈਕਟਰ ਵਾਲੇ ਇਨਸਾਨ ਔਰ ਬੜੀ ਉਹਨਾਂ ਦਾ ਪੈਸ਼ਨ ਔਰ ਨੌਲੇਜ ਹੈ ਹਸਪੀਟਲ ਦੇ ਇਸ਼ੂਜ਼ ਵਿੱਚ, ਤੇ ਸਾਡੇ ਨੁਮਾਇੰਦਾ, ਕਮਿਊਨਿਟੀ ਦਾ ਇੱਕ ਨੁਮਾਇੰਦਾ ਉੱਥੇ ਹੋਣਾ ਬਹੁਤ ਜ਼ਰੂਰੀ ਹੈ, ਰਿਪਰੈਜ਼ੈਂਟੇਟਿਵ। ਠੀਕ।
ਸਿਆਟਲ ਤੇ ਇਹਦੇ ਆਲੇ ਦੁਆਲੇ ਜਿੰਨੀ ਸਾਡੀ ਕਮਿਊਨਿਟੀ ਰਹਿੰਦੀ ਆ, ਉਹਦੇ ਵਿੱਚ ਅਸੀਂ ਅ, ਪੰਜਾਬੀ ਹੈਗੇ ਆ, ਇੰਡੀਅਨ ਆ, ਪਾਕਿਸਤਾਨੀ ਤੇ ਹੋਰ ਜਿੰਨੇ ਵੀ ਸੱਜਣ ਮਿੱਤਰ ਮੇਰੀ ਇਸ ਗੱਲਬਾਤ ਨੂੰ ਸੁਣਦੇ ਆ, ਸਾਰਿਆਂ ਦੇ ਲਈ ਇੱਕ ਗੁੱਡ ਨਿਊਜ਼ ਆ ਕਿ ਸਿਆਟਲ ਵਾਸ਼ਿੰਗਟਨ ਦੇ ਵਿੱਚ ਜਿਹੜੀਆਂ ਇਲੈਕਸ਼ਨਸ ਆ ਰਹੀਆਂ ਨਵੀਆਂ, ਤੇ ਇਹਦੇ ਵਿੱਚ ਪਬਲਿਕ ਹਸਪੀਟਲ ਡਿਸਟ੍ਰਿਕਟ ਵਨ ਤੋਂ ਪੋਜੀਸ਼ਨ ਨੰਬਰ ਚਾਰ ਲਈ ਸਾਡੇ ਭਾਜੀ ਪਰਮਿੰਦਰ ਸਿੰਘ ਭੱਟੀ ਆਪਣੀ ਕਮਿਊਨਿਟੀ ਦੇ ਵਿੱਚ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਸਾਰੇ ਇਹਨਾਂ ਨੂੰ ਆਪਾਂ ਜਾਣਦੇ ਹਾਂ ਤੇ ਬਹੁਤ ਸਾਰਾ ਪਿਆਰ ਇਹਨਾਂ ਨੂੰ ਮਿਲ ਵੀ ਰਿਹਾ। ਇਹ ਪੋਜੀਸ਼ਨ ਨੰਬਰ ਚਾਰ ਦੇ ਲਈ ਖੜੇ ਹੋਏ ਆ ਜੀ, ਤੇ ਆਪਣਾ ਸਾਰਿਆਂ ਦਾ ਫਰਜ਼ ਬਣਦਾ ਕਿ ਐਜ਼ ਏ ਪੰਜਾਬੀ ਆਪਣੇ ਕਮਿਊਨਿਟੀ ਦੇ ਵਿੱਚ ਜਿਹੜੇ ਭਾਈਚਾਰੇ ਦੇ ਵਿੱਚੋਂ ਇਹ ਸ਼ਖਸੀਅਤ ਜਿਹੜੇ ਹੈਗੇ ਨੇ, ਆਪਾਂ ਇਹਨਾਂ ਦੀ ਹੈਲਪ ਕਰੀਏ। ਹੈਲਥ ਇੱਕ ਇਹੋ ਜਿਹੀ ਚੀਜ਼ ਆ ਕਿ ਮੈਡੀਕਲ ਜਿਹੜਾ ਸਾਡੇ ਸਰੀਰ ਦੇ ਨਾਲ ਰਿਲੇਟਡ ਇੱਕ ਐਸਾ ਫੀਲਡ ਆ ਜਿੱਥੋਂ ਅਸੀਂ ਕੋਈ ਵੀ ਅ, ਇਹਦੇ ਤੋਂ ਮੁਨਕਰ ਨਹੀਂ ਹੋ ਸਕਦੇ ਕਿ ਸਾਨੂੰ ਲਾਈਫ ਟਾਈਮ ਦੇ ਵਿੱਚ ਹਸਪੀਟਲ ਦੀ ਜਾਂ ਡਾਕਟਰ ਦੀ ਲੋੜ ਨਹੀਂ ਪੈਣੀ। ਇਹ ਹਰ ਇੱਕ ਬੰਦੇ ਦੀ ਜ਼ਰੂਰਤ ਹੈ, ਹਰ ਇੱਕ ਦੀ ਲੋੜ ਆ। ਤੇ ਜੇ ਸਾਡੀ ਆਪਣੀ ਕਮਿਊਨਿਟੀ ਦੇ ਵਿੱਚੋਂ ਕੋਈ ਸੱਜਣ ਇਸ ਪੋਜੀਸ਼ਨ ਦੇ ਉੱਤੇ ਹੋਵੇਗਾ, ਤੇ ਜਿਹੜੀਆਂ ਸਾਨੂੰ ਹਸਪੀਟਲ ਦੇ ਵਿੱਚ ਜਾਂਦਿਆਂ ਤੇ ਕੋਈ ਮੁਸ਼ਕਲ ਆਉਂਦੀਆਂ ਨੇ, ਪ੍ਰੋਬਲਮਸ ਹੈਗੀਆਂ, ਤੇ ਜਿਹੜੀਆਂ ਸਾਡੀਆਂ ਜ਼ਰੂਰਤਾਂ ਨੇ, ਸਾਡੇ ਬਜ਼ੁਰਗ ਨੇ, ਬੱਚੇ ਨੇ, ਮਾਤਾਵਾਂ ਭੈਣਾਂ ਸਾਰੇ, ਅ, ਉਹਨਾਂ ਦੀ ਹੈਲਪ ਦੇ ਲਈ ਜੇ ਅਸੀਂ ਸਾਡਾ ਕੋਈ ਆਪਣਾ ਇਹਦੇ ਵਿੱਚ ਰਿਪਰੈਜ਼ੈਂਟੇਟਿਵ ਹੋਊਗਾ ਤੇ ਅਸੀਂ ਆਪਣੀ ਭਾਸ਼ਾ ਦੇ ਵਿੱਚ ਇਹਨਾਂ ਦੇ ਨਾਲ ਗੱਲ ਕਰ ਸਕਦੇ ਹਾਂ, ਤੇ ਸਾਡੀ ਜਿਹੜੀ ਅ, ਲੋੜ ਹੋਊਗੀ ਉਹਨੂੰ ਇਹ ਅੱਗੇ ਬਾਖੂਬੀ ਆਪਣੇ ਤਰੀਕੇ ਦੇ ਨਾਲ ਸੋਲਵ ਕਰਨ ਦੇ ਵਿੱਚ ਸਾਡੀ ਮਦਦ ਕਰਨਗੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਨਾਮ ਸਿੰਘ ਤੇ ਬੜੀ ਖੁਸ਼ੀ ਦੀ ਗੱਲ ਹੈਗੀ ਆ ਜੀ ਕਿ ਇਹ ਬੜੀ ਜ਼ਰੂਰਤ ਸੀਗੀ ਸਾਡੇ ਵਾਸਤੇ, ਕਿਉਂਕਿ ਸਾਡੀ ਕਮਿਊਨਿਟੀ ਜਿਹੜੀ ਹੈਗੀ ਇੱਥੇ ਗਰੋ ਅਪ ਕਾਫੀ ਹੋਈ ਆ, ਹੋਰ ਏਸ਼ੀਅਨ ਕਮਿਊਨਿਟੀ ਵੀ, ਕਿ ਸਾਡੇ ਆਪਣੇ ਕੈਂਡੀਡੇਟ ਹੋਣ। ਇਹ ਸਾਡੀ ਇੱਕ ਬਹੁਤ ਵੱਡੀ ਜ਼ਰੂਰਤ ਹੈਗੀ ਆ ਕਿ ਸਾਡੀਆਂ ਜਿਹੜੀਆਂ ਮੁੱਢਲੀਆਂ ਲੋੜਾਂ ਹੈਗੀਆਂ, ਉਹਨਾਂ ਨੂੰ ਅਸੀਂ ਸਿਟੀ ਦੇ ਨਾਲ ਜੁੜ ਕੇ ਕੋਈ ਸਾਡਾ ਕੈਂਡੀਡੇਟ ਹੋਵੇ ਤਾਂ ਉਹਨਾਂ ਨੂੰ ਹੱਲ ਕਰਾਇਆ ਜਾ ਸਕੇ।
ਸੋ ਬਹੁਤ ਖੁਸ਼ੀ ਦੀ ਗੱਲ ਆ, ਹਾਲਾਂਕਿ ਹੋਰ ਵੀ ਨੁਮਾਇੰਦੇ ਸਾਡੇ ਸਿਟੀ ਵਿੱਚ ਗਏ ਆ, ਪਰ ਉਹ ਕਮਿਊਨਿਟੀ ਦੇ ਹਿਸਾਬ ਦੇ ਨਾਲ ਉਹ ਬਹੁਤ ਘੱਟ ਹੈਗੇ ਆ। ਭੱਟੀ ਸਾਹਿਬ, ਮੈਂ ਸਮਝਦਾ ਕਿ ਇਹਨਾਂ ਨੂੰ ਇੱਕ ਇੱਦਾਂ ਦੀ ਜੋਬ ਮਿਲ ਰਹੀ ਆ ਹਸਪੀਟਲ ਦੇ ਨਾਲ, ਜਿਹੜੀ ਕਿ ਹਸਪੀਟਲ ਡਿਸਟ੍ਰਿਕਟ ਨੰਬਰ ਵਨ ਦੇ ਵਿੱਚ ਪੋਜੀਸ਼ਨ ਜਿਹੜੀ ਚੌਥੀ ਮਿਲੀ ਹੈਗੀ ਆ ਆ ਬੜੇ ਲੱਕੀ ਹੈਗੇ ਆ। ਅਤੇ ਅਸੀਂ ਸਮਝਦੇ ਕਿ ਸਾਰੇ ਅਸੀਂ ਹੰਭਲਾ ਮਾਰਾਂਗੇ ਜਦੋਂ ਤਕਰੀਬਨ ਕਾਫੀ ਵੋਟਾਂ ਇੱਥੇ ਆਪਣੀਆਂ ਹੈਗੀਆਂ, ਸਤਾਰਾਂ ਹਜ਼ਾਰ ਦੇ ਕਰੀਬ ਵੋਟਾਂ ਹੈਗੀਆਂ, ਜਿਹੜੀਆਂ ਕਿ ਸਾਡੀਆਂ ਏਸ਼ੀਅਨ ਸਾਡੇ ਨੀਅਰੈਸਟ ਜਿਹੜੇ ਪੰਜਾਬੀ ਹੈਗੇ, ਉਹ ਕਿਸੇ ਵੀ ਕਮਿਊਨਿਟੀ ਦੂਸਰੀ ਦੇ ਵੀ ਹੈਗੇ ਆ, ਕਿ ਉਹਨਾਂ ਦੀਆਂ ਰਲਾ ਕੇ ਸਤਾਰਾਂ ਹਜ਼ਾਰ ਵੋਟਾਂ ਸਾਡੇ ਵਾਸਤੇ ਕੁਛ ਨਹੀਂ ਹੈਗਾ ਜੇ ਅਸੀਂ ਹੰਭਲਾ ਮਾਰੀਏ ਆਪਣੇ ਯਾਰ ਦੋਸਤਾਂ ਨੂੰ, ਮਿੱਤਰਾਂ ਦੋਸਤਾਂ ਨੂੰ, ਆਂਢੀਆਂ ਗੁਆਂਢੀਆਂ ਨੂੰ। ਔਰ ਜਿੱਥੇ ਵੀ ਜੋਬ ਤੁਸੀਂ ਕਰਦੇ ਆ, ਤੁਹਾਡੇ ਮਿੱਤਰ ਦੋਸਤ ਗੋਰੇ ਹੈਗੇ ਆ, ਉਹਨਾਂ ਨੂੰ ਤੁਸੀਂ ਇਹ ਸੁਨੇਹਾ ਪਹੁੰਚਾਓ ਕਿ ਸਾਡਾ ਆਪਣਾ ਕੈਂਡੀਡੇਟ ਖੜ੍ਹਾ ਹੋਇਆ ਸੀ, ਅਸੀਂ ਵੱਧ ਤੋਂ ਵੱਧ ਇਹਨਾਂ ਨੂੰ ਕਾਮਯਾਬ ਕਰੀਏ, ਤਾਂ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਬੱਚੇ ਜਿਹੜੇ ਸਾਡੇ ਹੈਗੀ ਜਨਰੇਸ਼ਨ ਹੈਗੀ ਆ, ਉਹਨਾਂ ਨੂੰ ਵੀ ਉੱਦਮ ਮਿਲੇ ਅਤੇ ਉਹ ਇਹਨਾਂ ਪੋਜੀਸ਼ਨਾਂ ਉੱਤੇ ਆਪਣੇ ਕੈਂਡੀਡੇਟ ਬਣ ਸਕਣ, ਤਾਂ ਕਿ ਸਾਡੀ ਆਪਣੀ ਕਮਿਊਨਿਟੀ ਇੰਡੀਵਿਜੂਅਲ ਤੌਰ 'ਤੇ ਸਾਡੀਆਂ ਲੋੜਾਂ ਜਿਹੜੀਆਂ ਪੂਰੀਆਂ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਪਰਮਿੰਦਰ ਸਿੰਘ ਭੱਟੀ ਜੀ ਇਹ ਸਾਡੇ ਇਲੈਕਸ਼ਨ ਲਈ ਖੜ੍ਹੇ ਹੋਏ ਨੇ। ਮੈਂ ਆਪਣੇ ਪੰਜਾਬੀ ਵੀਰਾਂ ਨੂੰ ਇਹ ਬੇਨਤੀ ਕਰਦਾ ਕਿ ਤੁਸੀਂ ਹੁੰਮ ਹੁਮਾ ਕੇ ਇਹਨਾਂ ਦੀ ਵੋਟ ਐਂਡ ਸਪੋਰਟ ਤਨੋਂ ਮਨੋਂ ਧਨੋਂ ਇਹਨਾਂ ਦੇ ਨਾਲ ਹੋ ਕੇ ਅਤੇ ਆਪਣੇ ਗੁਆਂਢੀਆਂ ਨੂੰ ਵੀ ਕਹਿ ਕੇ ਜਿੰਨੀਆਂ ਵੀ ਵੋਟਾਂ ਵੱਧ ਤੋਂ ਵੱਧ ਪਵਾਓ ਅਤੇ ਇਹਨਾਂ ਨੂੰ ਅੱਗੇ ਭੇਜੀਏ। ਇਹਨਾਂ ਦਾ ਆਪਾਂ ਆਪਣੀ ਕਮਿਊਨਿਟੀ ਇਹਨਾਂ ਦੇ ਜੋ ਹੈ ਟੈਲੈਂਟ, ਉਹਦਾ ਆਪਾਂ ਫਾਇਦਾ ਲੈ ਸਕੀਏ। ਇਹਨਾਂ ਸ਼ਬਦਾਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੈਂ ਕੈਪਟਨ ਬਲਦੇਵ ਸਿੰਘ ਕੈਂਟ ਤੋਂ ਸਰਦਾਰ ਪਰਮਿੰਦਰ ਸਿੰਘ ਭੱਟੀ, ਜੋ ਕਿ ਇਲੈਕਸ਼ਨ ਦੇ ਵਿੱਚ ਖੜ੍ਹੇ ਹੋਏ ਨੇ, ਉਹਨਾਂ ਦੀ ਤਹਿ ਦਿਲੋਂ ਸਪੋਰਟ ਕਰਦਾ ਔਰ ਪੂਰੀ ਸੰਗਤ ਨੂੰ ਇਹ ਬੇਨਤੀ ਕਰਦਾ ਕਿ ਉਹ ਹੁੰਮ ਹੁਮਾ ਕੇ ਆਉਣ ਤੇ ਪਰਮਿੰਦਰ ਸਿੰਘ ਭੱਟੀ ਉਹਨਾਂ ਨੂੰ ਸਫਲ ਬਣਾਉਣ, ਆਪਣੀ ਵੋਟ ਪਾ ਕੇ ਇਹਨਾਂ ਨੂੰ ਜ਼ਿਆਦਾ ਜ਼ਿਆਦਾ ਵੋਟਾਂ ਪਾ ਕੇ ਸਫਲ ਬਣਾਉਣ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸਲ ਦੇ ਵਿੱਚ ਕਿੰਗ ਕਾਉਂਟੀ ਹਸਪੀਟਲ ਕਮਿਸ਼ਨ ਚੋਣਾਂ ਹਨ ਕੀ? ਇਹ ਉਹ ਚੋਣਾਂ ਨੇ ਜਿੱਥੇ ਲੋਕਾਂ ਦੇ ਉਪਚਾਰ ਦੇ ਲਈ ਜੋ ਸੇਵਾਵਾਂ ਤਿਆਰ ਕੀਤੀਆਂ ਜਾਂਦੀਆਂ ਨੇ, ਉਹਨਾਂ ਦੇ ਵਿੱਚ ਪਰਮਿੰਦਰ ਸਿੰਘ ਭੱਟੀ ਨੇ ਆਪਣੀ ਇੱਕ ਸੀਟ ਦੀ ਦਾਅਵੇਦਾਰੀ ਪੇਸ਼ ਕੀਤੀ ਹੈ। ਕਿਤੇ ਵੀ ਜੇ ਨਵੀਂ ਹਸਪੀਟਲ ਦੀ ਬਿਲਡਿੰਗ ਬਣਦੀ ਹੈ ਜਾਂ ਫਿਰ ਹਸਪੀਟਲ ਸੰਬੰਧੀ ਕੋਈ ਹੋਰ ਕੰਮ ਹੁੰਦੇ ਨੇ ਤਾਂ ਉੱਥੇ ਕਮਿਸ਼ਨਰ ਲਗਾਏ ਜਾਂਦੇ ਨੇ। ਉਹਨਾਂ ਕਮਿਸ਼ਨਰਾਂ ਵਿੱਚੋਂ ਹੀ ਇੱਕ ਸੀਟ ਪਰਮਿੰਦਰ ਸਿੰਘ ਭੱਟੀ ਦੇ ਲਈ ਆਪਣੀ ਦਾਅਵੇਦਾਰੀ ਪੇਸ਼ ਕੀਤੀ ਹੈ। ਇਹਨਾਂ ਕਮਿਸ਼ਨਰਾਂ ਤੋਂ ਬਾਅਦ ਹੀ ਹਸਪੀਟਲ ਅੱਗੇ ਕੰਮ ਕਰਦੇ ਨੇ। ਜੋ ਕੋਈ ਸਰਕਾਰੀ ਫੰਡ ਆਉਂਦੇ ਨੇ, ਉਹ ਇਹੀ ਕਮਿਸ਼ਨਰ ਹੈ ਜੋ ਤੈਅ ਕਰਦੇ ਨੇ ਕਿ ਕਿਸ ਤਰੀਕੇ ਦੇ ਨਾਲ ਹਸਪਤਾਲ ਦੇ ਵਿੱਚ ਉਹ ਫੰਡ ਲਗਾਏ ਜਾਂਦੇ ਨੇ, ਕਿ ਨਵੀਂ ਬਿਲਡਿੰਗ ਬਣਾਉਣ ਦੀ ਜ਼ਰੂਰਤ ਹੈ, ਉਸ ਦੇ ਉੱਤੇ ਵਿਚਾਰ ਵੀ ਇਹੀ ਕਮਿਸ਼ਨਰ ਕਰਦੇ ਨੇ। ਇਹੀ ਕਮਿਸ਼ਨਰ ਹਸਪੀਟਲ ਅਤੇ ਸਰਕਾਰ ਦੀ ਇੱਕ ਨਾਲ ਇੱਕ ਕੜੀ ਹੁੰਦੇ ਨੇ ਜੋ ਦੋਵਾਂ ਚੀਜ਼ਾਂ ਨੂੰ ਜੋੜ ਕੇ ਰੱਖਦੇ ਨੇ।
ਤਾਂ ਇਸੇ ਦੇ ਲਈ ਪਰਮਿੰਦਰ ਸਿੰਘ ਭੱਟੀ ਨੇ ਆਪਣੀ ਦਾਅਵੇਦਾਰੀ ਪੇਸ਼ ਕੀਤੀ ਹੈ ਅਤੇ ਉਮੀਦ ਕਰਦੇ ਨੇ ਕਿ ਸਾਰੇ ਲੋਕ ਉਹਨਾਂ ਨੂੰ ਵੋਟਾਂ ਪਾ ਕੇ ਜੇਤੂ ਬਣਾਉਣਗੇ। ਵੋਟਾਂ ਤਿੰਨ ਅਗਸਤ ਨੂੰ ਪੈਣੀਆਂ ਨੇ, ਪ੍ਰਾਇਮਰੀ ਚੋਣਾਂ ਨੇ, ਉਹਨਾਂ ਦੇ ਬੈਲਟ ਲੋਕਾਂ ਦੇ ਘਰ ਪਹੁੰਚ ਚੁੱਕੇ ਨੇ, ਤਾਂ ਉਹ ਬੈਲਟ ਦੇ ਵਿੱਚ ਆਪਣੀ ਨਾਮਜ਼ਦਗੀ ਦਾ ਉਹ ਜਵਾਬ ਦੇ ਸਕਦੇ ਨੇ ਅਤੇ ਇਹ ਪੇਪਰ ਦਫ਼ਤਰਾਂ ਦੇ ਵਿੱਚ ਪਹੁੰਚਾਏ ਜਾਣਗੇ, ਜਿੱਥੋਂ ਚੋਣ ਦਫ਼ਤਰ ਇਹਨਾਂ ਨੂੰ ਕਲੈਕਟ ਕਰਕੇ ਜਿਹੜਾ ਵੀ ਜੇਤੂ ਹੋਵੇਗਾ ਉਸ ਦਾ ਐਲਾਨ ਕਰਨਗੇ। Bureau report, mini pocket.